ਅੱਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਆਸ਼ੀਰਵਾਦ ਦੇ ਨਾਲ ਅੱਜ ਇਹ ਬਹੁਤ ਵੱਡੀ ਜਿੱਤ ਹੋਈ ਆ ਔਰ ਮੈਂ ਸਮਝਦਾ ਇਹ ਸਾਰੇ ਇਲਾਕੇ ਦੀ, ਸਾਰੇ ਮੇਰੇ ਭੈਣ ਭਰਾਵਾਂ ਦੀ, ਮੇਰੇ ਸੱਜਣਾਂ ਦੀ, ਸਮੁੱਚੇ ਇਲਾਕੇ ਦੇ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ, ਮੇਰੇ ਭੈਣ ਭਰਾ, ਵੀਰ, ਨੌਜਵਾਨ ਵੀਰ ਆਗੂ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਹ ਅੱਜ ਇਹ ਜਿੱਤ ਪ੍ਰਾਪਤ ਕਰਾਈ, ਬਹੁਤ ਵੱਡੀ ਜਿੱਤ ਪ੍ਰਾਪਤ ਕਰਾਈ ਆ। ਮੈਂ ਧੰਨਵਾਦੀ ਆ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ ਤੇ ਧੰਨਵਾਦੀ ਆ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਕਿ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਇੱਥੋਂ ਟਿਕਟ ਦੇ ਕੇ ਨਵਾਜਿਆ। ਔਰ ਤੁਸੀਂ ਵੇਖਿਆ ਹੀ ਹੋਣਾ ਕਿ ਇਲੈਕਸ਼ਨ ਕਿਸ ਤਰ੍ਹਾਂ ਦੀ ਸੀ। ਇਹ ਇਲੈਕਸ਼ਨ ਜਿਹੜੀ ਆ, ਇਹ ਕੋਈ ਆਮ ਇਲੈਕਸ਼ਨ ਨਹੀਂ ਸੀ। ਇਹ ਇਲੈਕਸ਼ਨ ਸੀਗੀ ਉਹਨਾਂ ਲੋਕਾਂ ਦੇ ਬਰਖਲਾਫ ਜਿਨ੍ਹਾਂ ਨੇ ਡਰਾ ਧਮਕਾ ਕੇ ਸਾਡੇ ਸਰਪੰਚਾਂ ਨੂੰ, ਸਾਡੇ ਵਰਕਰਾਂ ਨੂੰ ਵੋਟਾਂ ਪਵਾਉਣ ਦੀ ਕੋਸ਼ਿਸ਼ ਕੀਤੀ ਆ। ਔਰ ਇਹ ਉਹਨਾਂ ਬੰਦਿਆਂ ਨੇ ਜਿਹੜੇ ਭਾਵੇਂ ਦੂਜੀਆਂ ਪਾਰਟੀਆਂ ਵਾਲੇ ਸੀਗੇ, ਉਹਨਾਂ ਨੇ ਜੋ ਵੀ ਵੱਧ ਚੜ੍ਹ ਕੇ ਜੋ ਵੀ ਕਰ ਸਕਦੇ ਸੀ, ਭਾਵੇਂ ਉਹ ਗੁਰਦੁਆਰਿਆਂ ਦੇ ਵਿੱਚੋਂ ਸਮਾਨ ਲਿਆ ਲਿਆ ਉਹਨਾਂ ਨੇ ਵੰਡਿਆ, ਭਾਵੇਂ ਉਹਨਾਂ ਨੇ ਗੁਰਦੁਆਰਿਆਂ ਦੇ ਵਿੱਚੋਂ ਰਾਸ਼ਨ ਵੰਡਿਆ, ਉਹਨਾਂ ਨੇ ਗੁਰਦੁਆਰਿਆਂ ਦੀ ਗੋਲਕ ਦੇ ਵਿੱਚੋਂ ਪੈਸੇ ਵੰਡੇ, ਉਹਨਾਂ ਨੇ ਗੈਂਗਸਟਰਾਂ ਤੋਂ ਫਿਰੌਤੀ ਲੈਣ ਵਾਲਿਆਂ ਕੋ ਪੈਸੇ ਲੈ ਕੇ ਔਰ ਉਹਨਾਂ ਨੇ ਲੋਕਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ। ਧਮਕੀਆਂ ਦਿੱਤੀਆਂ ਗਈਆਂ। ਜਿੱਦਣ ਵੋਟਾਂ ਪੈਣੀਆਂ ਸੀ ਉਦਣ ਸਵੇਰੇ ਤੁਸੀਂ ਕਿਸੇ ਤੋਂ ਜਾ ਕੇ ਪਿੰਡ 'ਚ ਪੁੱਛ ਲਓ, ਧਮਕੀਆਂ ਦਿੱਤੀਆਂ ਗਈਆਂ। ਪਰ ਮਾਝੇ ਦੇ ਲੋਕਾਂ ਨੇ, ਮੈਂ ਬੇਨਤੀ ਕਰੂੰਗਾ, ਮਾਝੇ ਦੇ ਲੋਕਾਂ ਨੇ ਬਹੁਤ ਵੱਡਾ ਸਾਥ ਦਿੱਤਾ ਔਰ ਆਮ ਆਦਮੀ ਪਾਰਟੀ ਨੂੰ ਬੜਾ ਵੱਡਾ ਅੱਜ ਫਤਵਾ ਦੇ ਕੇ ਔਰ 12,000 ਤੋਂ ਪਲੱਸ ਵੋਟ ਨਾਲ ਜਿਹੜਾ ਜਿੱਤਾਇਆ।
ਆਮ ਆਦਮੀ ਪਾਰਟੀ
ਜਿੰਦਾਬਾਦ। ਸੋ ਇਸ ਕਰਕੇ ਮੈਂ ਧੰਨਵਾਦੀ ਹਾਂ ਸਮੁੱਚੀ ਲੀਡਰਸ਼ਿਪ ਦਾ ਕਿ ਜਿਨ੍ਹਾਂ ਨੇ ਇੱਥੇ ਦਿਨ ਰਾਤ ਇੱਕ ਕੀਤਾ। ਸਮੁੱਚੀ ਲੀਡਰਸ਼ਿਪ ਦਾ ਵੀ ਧੰਨਵਾਦੀ ਹਾਂ।
ਔਰ ਦੁਬਾਰਾ ਮੈਂ ਸਾਰੇ ਇਸ ਇਲਾਕਾ ਨਿਵਾਸੀਆਂ ਦਾ, ਇਸ ਭੈਣ ਭਰਾਵਾਂ ਦਾ ਮੇਰਾ ਸਿਰ ਝੁਕਦਾ ਇਹਨਾਂ ਅੱਗੇ ਕਿ ਜਿਨ੍ਹਾਂ ਨੇ ਹਰ ਇੱਕ ਚੀਜ਼ ਨੂੰ ਅਣਗੌਲਿਆ ਔਰ ਨਹੀਂ ਕਿਸੇ ਦੀ ਗੱਲ ਦੇ ਵਿੱਚ ਆਏ, ਨਹੀਂ ਕਿਸੇ ਦੀ ਧਮਕੀ ਤੋਂ ਡਰੇ, ਤਗੜੇ ਹੋ ਕੇ ਜਿਨ੍ਹਾਂ ਨੇ ਇਹ ਇਲੈਕਸ਼ਨ ਲੜੀ, ਆਪਣੀ ਇਲੈਕਸ਼ਨ ਲੜੀ।
ਕਿਹੜੇ ਮਸਲਿਆਂ ਨੂੰ ਲੈ ਕੇ ਤਰਜੀਹ ਦੋਗੇ ਜੀ? ਕਿਹੜੇ ਵਿਕਾਸ ਦੇ ਕਿਹੜੇ ਮਸਲੇ ਨੇ ਜੀ? ਕਿਹੜੇ ਮੁੱਖ ਮਸਲੇ ਕਿਹੜੇ ਨੇ Tarn Taran ਦੇ?
ਦੇਖੋ, ਮਸਲੇ ਬੜੇ ਨੇ, ਮੈਂ ਅੱਗੇ ਵੀ ਇਹ ਗੱਲ ਕਹੀ ਸੀ, ਮਸਲੇ ਬੜੇ ਨੇ। ਇਹ ਹੌਲੀ ਹੌਲੀ ਅੱਜ ਸ਼ੁਰੂਆਤ ਹੋਈ ਆ। ਅੱਜ ਜਨਤਾ ਨੇ ਇੱਕ ਵਿਸ਼ਵਾਸ ਪ੍ਰਗਟਾਇਆ ਆ ਮੇਰੇ ਤੇ, ਪਾਰਟੀ ਤੇ, ਸਰਕਾਰ ਤੇ, ਔਰ ਮੈਂ ਸਮਝਦਾ ਇਹ ਅਸੀਂ ਵਿਸ਼ਵਾਸ ਨਹੀਂ ਟੁੱਟਣ ਦਿਆਂਗੇ। ਬਹੁਤ ਬਹੁਤ ਧੰਨਵਾਦ।
ਇਹ ਹਰਮੀਤ ਸਿੰਘ ਸੰਧੂ ਜਿਹੜੇ ਦੇਖ ਸਕਦੇ ਹੋ ਤਸਵੀਰਾਂ ਸਿੱਧੀਆਂ, ਜਿੱਥੇ ਇਸ ਵਕਤ ਹਰਮੀਤ ਸਿੰਘ ਸੰਧੂ ਜਿਹੜੇ ਨੇ ਜਿੱਤ ਕੇ ਨਿਕਲ ਗਏ ਨੇ। ਤਾਂ ਇੱਥੇ ਜਿਹੜੀਆਂ ਸਿੱਧੀਆਂ ਤਸਵੀਰਾਂ ਇਹ Tarn Taran ਦੀਆਂ ਨੇ, ਜਿੱਥੇ ਜਿੱਤ ਦਾ ਸਰਟੀਫਿਕੇਟ ਲੈ ਕੇ ਹਰਮੀਤ ਸਿੰਘ ਸੰਧੂ ਇੱਥੋਂ ਨਿਕਲੇ ਨੇ। ਤਾਂ ਸਿੱਧੀਆਂ ਤਸਵੀਰਾਂ ਇੱਥੇ Tarn Taran ਦੀਆਂ ਨੇ, ਜਿੱਥੇ ਤਾਂ ਇੱਥੋਂ ਹਰਮੀਤ ਸਿੰਘ ਸੰਧੂ ਹੁਣ ਬਾਹਰ ਉਹਨਾਂ ਦੇ ਸਮਰਥਕ ਜਿਹੜੇ ਨੇ ਇੰਤਜ਼ਾਰ ਕਰ ਰਹੇ ਨੇ ਉਹਨਾਂ ਦਾ। ਤਾਂ ਇੱਥੋਂ ਹਰਮੀਤ ਸਿੰਘ ਸੰਧੂ ਦਾ ਕਾਫਲਾ ਹੁਣ ਆਪਣੇ ਘਰ ਤੱਕ ਜਿਹੜਾ ਜਾਏਗਾ। ਤਾਂ ਫਾਈਨਲ ਜਿਹੜਾ ਰਿਜ਼ਲਟ ਹੈ, ਹਰਮੀਤ ਸਿੰਘ ਸੰਧੂ ਜਿਹੜੇ ਨੇ ਜਿਨ੍ਹਾਂ ਨੂੰ 42,619 ਵੋਟਾਂ ਜਿਹੜੀਆਂ ਮਿਲੀਆਂ ਨੇ ਤੇ ਦੂਸਰੇ ਨੰਬਰ ਤੇ ਅਕਾਲੀ ਦਲ ਦੇ ਉਮੀਦਵਾਰ ਜਿਹੜੇ ਨੇ ਉਹਨਾਂ ਨੂੰ 30,540 ਵੋਟਾਂ ਦੇ ਨਾਲ ਉਹ ਦੂਸਰੇ ਨੰਬਰ ਦੇ ਉੱਤੇ ਰਹੇ ਨੇ। ਤਾਂ ਇਹ ਤੋਂ ਹਰਮੀਤ ਸਿੰਘ ਸੰਧੂ ਜਿਹੜੇ ਨੇ ਉਹ ਜਿਹੜੇ ਲਗਾਤਾਰ ਇਹ DainikSavera ਦੇ ਜ਼ਰੀਏ ਤੁਸੀਂ ਦੇਖ ਸਕਦੇ ਲਾਈਵ ਦੀ ਸਿੱਧੀਆਂ ਤਸਵੀਰਾਂ ਨੇ, ਜਿੱਥੋਂ ਹਰਮੀਤ ਸਿੰਘ ਸੰਧੂ ਆਪਣੀ ਜਿੱਤ ਦਾ ਸਰਟੀਫਿਕੇਟ ਲੈ ਕੇ Tarn Taran ਤੋਂ ਜਿਹੜੇ ਨੇ ਉਹ ਦਫ਼ਤਰ ਤੋਂ ਨਿਕਲ ਰਹੇ ਨੇ। ਤਾਂ ਇੱਥੋਂ ਹੁਣ ਹਰਮੀਤ ਸਿੰਘ ਸੰਧੂ ਜਿਹੜੇ ਨੇ ਇਹ ਰੋਡ ਸ਼ੋਅ ਕੱਢ ਕੇ ਆਪਣੇ ਸਮਰਥਕਾਂ ਦੇ ਨਾਲ ਇੱਥੋਂ ਜਿਹੜੇ ਨੇ ਹੁਣ ਆਪਣੇ ਸ਼ਹਿਰ ਦੇ ਵਿੱਚੋਂ ਦੀ ਹੁੰਦੇ ਹੋਏ ਘਰਾਂ ਦੇ ਵਿੱਚ ਜਾਣਗੇ। ਤਾਂ ਇੱਥੇ ਦੇਖ ਸਕਦੇ ਹੋ ਤੁਸੀਂ ਹਰਮੀਤ ਸਿੰਘ ਸੰਧੂ ਜਿਹੜੇ ਨੇ ਬੈਠ ਗਏ ਨੇ ਇੱਥੋਂ ਤਸਵੀਰਾਂ ਦੇ ਵਿੱਚ, ਜਿਹੜੀਆਂ ਸਿੱਧੀਆਂ ਤਸਵੀਰਾਂ ਨੇ। ਤਾਂ ਹਰਮੀਤ ਸੰਧੂ ਜਿਹੜੇ ਨੇ ਇੱਥੋਂ ਆਪਣੇ ਸਮਰਥਕਾਂ ਦੇ ਨਾਲ ਇੱਥੇ ਘਿਰੇ ਹੋਏ ਦੇਖ ਸਕਦੇ ਹੋ ਤੇ ਇੱਥੋਂ ਹਰਮੀਤ ਸਿੰਘ ਸੰਧੂ ਦਾ ਕਾਫਲਾ ਜਿਹੜਾ ਹੈ ਉਹ ਨਿਕਲੇਗਾ। ਇੱਥੇ ਘਿਰੇ ਹੋਏ ਦੇ ਵੇਖ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ, ਸ਼ੈਰੀ ਕਲਸੀ ਜੀ ਉਹਨਾਂ ਦੇ ਨਾਲ ਨੇ ਤੇ ਇੱਥੇ ਸਾਰੇ ਹੀ ਵਰਕਰਾਂ ਦੇ ਨਾਲ। ਤਾਂ ਹੁਣ ਹਰਮੀਤ ਸਿੰਘ ਸੰਧੂ ਨੂੰ ਜਿਹੜੀ ਇਹ ਲੀਡ 15,000 ਪਲੱਸ ਵੋਟ ਦੇ ਨਾਲ ਹਰਮੀਤ ਸਿੰਘ ਸੰਧੂ ਜਿਹੜੇ ਨੇ ਇਹ ਜਿੱਤ ਜਿਹੜੀ ਉਹਨਾਂ ਨੇ ਪ੍ਰਾਪਤ ਕੀਤੀ ਹੈ। ਤੇ ਇੱਥੋਂ ਹਰਮੀਤ ਸਿੰਘ ਸੰਧੂ ਜਿਹੜੇ ਆਪਣੀ ਜਿੱਤ ਨੂੰ ਕੰਟੀਨਿਊ ਕਰਦੇ ਚੌਥੀ ਵਾਰੀ ਜਿਹੜੇ ਵਿਧਾਨ ਸਭਾ ਦੇ ਮੈਂਬਰ ਬਣੇ ਨੇ Tarn Taran ਤੋਂ। ਤੇ ਇੱਥੋਂ ਹਰਮੀਤ ਸਿੰਘ ਸੰਧੂ ਜਿਹੜੇ ਨੇ ਇਹ ਵੱਡੀ ਤਾਂ ਬੈਠ ਦੇਖ ਸਕਦੇ ਹੋ ਕਿ ਇੱਥੋਂ ਰੋਡ ਸ਼ੋਅ ਜਿਹੜਾ ਉਹਨਾਂ ਨੇ ਕੱਢਣਾ ਸ਼ੁਰੂ ਕਰ ਦਿੱਤਾ ਹੈ ਤੇ ਇੱਥੋਂ ਹਰਮੀਤ ਸਿੰਘ ਸੰਧੂ ਹੁਣ ਨਿਕਲ ਕੇ ਉਹਨਾਂ ਦਾ ਕਾਫਲਾ ਜਿਹੜਾ ਹੈ ਉਹ ਨਿਕਲੇਗਾ ਤੇ ਇੱਥੇ ਇਹ ਸਿੱਧੀਆਂ ਤਸਵੀਰਾਂ ਇੱਥੋਂ ਜਿਹੜਾ ਉਹਨਾਂ ਨੇ।
ਅੱਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਆਸ਼ੀਰਵਾਦ ਦੇ ਨਾਲ ਅੱਜ ਇਹ ਬਹੁਤ ਵੱਡੀ ਜਿੱਤ ਹੋਈ ਆ
ਮੂੰਹ ਤੋਂ ਨੀਚੇ ਕਰ ਲਓ ਮਾਈਕ, ਮੂੰਹ ਬਾਹਰ ਨੀਚੇ ਕਰੀਆਂ।
ਔਰ ਮੈਂ ਸਮਝਦਾ ਇਹ ਸਾਰੇ ਇਲਾਕੇ ਦੀ, ਸਾਰੇ ਮੇਰੇ ਭੈਣ ਭਰਾਵਾਂ ਦੀ, ਮੇਰੇ ਸੱਜਣਾਂ ਦੀ, ਸਮੁੱਚੇ ਇਲਾਕੇ ਦੇ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ, ਮੇਰੇ ਭੈਣ ਭਰਾ ਵੀਰ, ਨੌਜਵਾਨ ਵੀਰ ਆਗੂ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਹ ਅੱਜ ਇਹ ਜਿੱਤ ਪ੍ਰਾਪਤ ਕਰਾਈ, ਬਹੁਤ ਵੱਡੀ ਜਿੱਤ ਪ੍ਰਾਪਤ ਕਰਾਈ ਆ। ਮੈਂ ਧੰਨਵਾਦੀ ਆ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ ਤੇ ਧੰਨਵਾਦੀ ਆ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਕਿ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਇੱਥੋਂ ਟਿਕਟ ਦੇ ਕੇ ਨਵਾਜਿਆ। ਔਰ ਤੁਸੀਂ ਵੇਖਿਆ ਹੀ ਹੋਣਾ ਕਿ ਇਲੈਕਸ਼ਨ ਕਿਸ ਤਰ੍ਹਾਂ ਦੀ ਸੀ। ਇਹ ਇਲੈਕਸ਼ਨ ਜਿਹੜੀ ਆ, ਇਹ ਕੋਈ ਆਮ ਇਲੈਕਸ਼ਨ ਨਹੀਂ ਸੀ। ਇਹ ਇਲੈਕਸ਼ਨ ਸੀਗੀ ਉਹਨਾਂ ਲੋਕਾਂ ਦੇ ਬਰਖਲਾਫ ਜਿਨ੍ਹਾਂ ਨੇ ਡਰਾ ਧਮਕਾ ਕੇ ਸਾਡੇ ਸਰਪੰਚਾਂ ਨੂੰ, ਸਾਡੇ ਵਰਕਰਾਂ ਨੂੰ ਵੋਟਾਂ ਪਵਾਉਣ ਦੀ ਕੋਸ਼ਿਸ਼ ਕੀਤੀ ਆ। ਔਰ ਇਹ ਉਹਨਾਂ ਬੰਦਿਆਂ ਨੇ ਜਿਹੜੇ ਭਾਵੇਂ ਦੂਜੀਆਂ ਪਾਰਟੀਆਂ ਵਾਲੇ ਸੀਗੇ, ਉਹਨਾਂ ਨੇ ਜੋ ਵੀ ਵੱਧ ਚੜ੍ਹ ਕੇ ਜੋ ਵੀ ਕਰ ਸਕਦੇ ਸੀ, ਭਾਵੇਂ ਉਹ ਗੁਰਦੁਆਰਿਆਂ ਦੇ ਵਿੱਚੋਂ ਸਮਾਨ ਲਿਆ ਲਿਆ ਉਹਨਾਂ ਨੇ ਵੰਡਿਆ, ਭਾਵੇਂ ਉਹਨਾਂ ਨੇ ਗੁਰਦੁਆਰਿਆਂ ਦੇ ਵਿੱਚੋਂ ਰਾਸ਼ਨ ਵੰਡਿਆ, ਉਹਨਾਂ ਨੇ ਗੁਰਦੁਆਰਿਆਂ ਦੀ ਗੋਲਕ ਦੇ ਵਿੱਚੋਂ ਪੈਸੇ ਵੰਡੇ, ਉਹਨਾਂ ਨੇ ਗੈਂਗਸਟਰਾਂ ਤੋਂ ਫਿਰੌਤੀ ਲੈਣ ਵਾਲਿਆਂ ਕੋ ਪੈਸੇ ਲੈ ਕੇ ਔਰ ਉਹਨਾਂ ਨੇ ਲੋਕਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ। ਧਮਕੀਆਂ ਦਿੱਤੀਆਂ ਗਈਆਂ। ਜਿੱਦਣ ਵੋਟਾਂ ਪੈਣੀਆਂ ਸੀ ਉਦਣ ਸਵੇਰੇ ਤੁਸੀਂ ਕਿਸੇ ਤੋਂ ਜਾ ਕੇ ਪਿੰਡ 'ਚ ਪੁੱਛ ਲਓ, ਧਮਕੀਆਂ ਦਿੱਤੀਆਂ ਗਈਆਂ, ਪਰ ਮਾਝੇ ਦੇ ਲੋਕਾਂ ਨੇ ਮੈਂ ਬੇਨਤੀ ਕਰੂੰਗਾ, ਮਾਝੇ ਦੇ ਲੋਕਾਂ ਨੇ ਬਹੁਤ ਵੱਡਾ ਸਾਥ ਦਿੱਤਾ ਔਰ ਆਮ ਆਦਮੀ ਪਾਰਟੀ ਨੂੰ ਬੜਾ ਵੱਡਾ ਅੱਜ ਫਤਵਾ ਦੇ ਕੇ ਔਰ 12,000 ਤੋਂ ਪਲੱਸ ਵੋਟ ਨਾਲ ਜਿਹੜਾ ਜਿੱਤਾਇਆ।
ਆਮ ਆਦਮੀ ਪਾਰਟੀ
ਸੋ ਇਸ ਕਰਕੇ ਮੈਂ ਧੰਨਵਾਦੀ ਹਾਂ ਸਮੁੱਚੀ ਲੀਡਰਸ਼ਿਪ ਦਾ ਕਿ ਜਿਨ੍ਹਾਂ ਨੇ ਇੱਥੇ ਦਿਨ ਰਾਤ ਇੱਕ ਕੀਤਾ, ਸਮੁੱਚੀ ਲੀਡਰਸ਼ਿਪ ਦਾ ਵੀ ਧੰਨਵਾਦੀ ਹਾਂ। ਔਰ ਦੁਬਾਰਾ ਮੈਂ ਸਾਰੇ ਇਸ ਇਲਾਕਾ ਨਿਵਾਸੀਆਂ ਦਾ, ਇਸ ਭੈਣ ਭਰਾਵਾਂ ਦਾ ਮੇਰਾ ਸਿਰ ਝੁਕਦਾ ਇਹਨਾਂ ਅੱਗੇ ਕਿ ਜਿਨ੍ਹਾਂ ਨੇ ਹਰ ਇੱਕ ਚੀਜ਼ ਨੂੰ ਅਣਗੌਲਿਆ ਔਰ ਨਹੀਂ ਕਿਸੇ ਦੀ ਗੱਲ ਦੇ ਵਿੱਚ ਆਏ, ਨਹੀਂ ਕਿਸੇ ਦੀ ਧਮਕੀ ਤੋਂ ਡਰੇ, ਤਗੜੇ ਹੋ ਕੇ ਜਿਨ੍ਹਾਂ ਨੇ ਇਹ ਇਲੈਕਸ਼ਨ ਲੜੀ, ਆਪਣੀ ਇਲੈਕਸ਼ਨ ਲੜੀ।
ਕਿਹੜੇ ਮਸਲਿਆਂ ਨੂੰ ਲੈ ਕੇ ਤਰਜੀਹ ਦੋਗੇ ਜੀ? ਕਿਹੜੇ ਵਿਕਾਸ ਦੇ ਕਿਹੜੇ ਮਸਲੇ ਨੇ ਜੀ? ਕਿਹੜੇ ਮੁੱਖ ਮਸਲੇ ਕਿਹੜੇ ਨੇ Tarn Taran ਦੇ?
ਦੇਖੋ, ਮਸਲੇ ਬੜੇ ਨੇ, ਮੈਂ ਅੱਗੇ ਵੀ ਇਹ ਗੱਲ ਕਹੀ ਸੀ, ਮਸਲੇ ਬੜੇ ਨੇ। ਇਹ ਹੌਲੀ ਹੌਲੀ ਅੱਜ ਸ਼ੁਰੂਆਤ ਹੋਈ ਆ। ਅੱਜ ਜਨਤਾ ਨੇ ਇੱਕ ਵਿਸ਼ਵਾਸ ਪ੍ਰਗਟਾਇਆ ਆ ਮੇਰੇ ਤੇ, ਪਾਰਟੀ ਤੇ, ਸਰਕਾਰ ਤੇ, ਔਰ ਮੈਂ ਸਮਝਦਾ ਇਹ ਅਸੀਂ ਵਿਸ਼ਵਾਸ ਨਹੀਂ ਟੁੱਟਣ ਦਿਆਂਗੇ। ਬਹੁਤ ਬਹੁਤ ਧੰਨਵਾਦ।
ਇਹ ਹਰਮੀਤ ਸਿੰਘ ਸੰਧੂ ਜਿਹੜੇ ਦੇਖ ਸਕਦੇ ਹੋ ਤਸਵੀਰਾਂ ਸਿੱਧੀਆਂ, ਜਿੱਥੇ ਇਸ ਵਕਤ ਹਰਮੀਤ ਸਿੰਘ ਸੰਧੂ ਜਿਹੜੇ ਨੇ ਜਿੱਤ ਕੇ ਨਿਕਲ ਗਏ ਨੇ। ਤਾਂ ਇੱਥੇ ਜਿਹੜੀਆਂ ਸਿੱਧੀਆਂ ਤਸਵੀਰਾਂ ਇਹ Tarn Taran ਦੀਆਂ ਨੇ, ਜਿੱਥੇ ਜਿੱਤ ਦਾ ਸਰਟੀਫਿਕੇਟ ਲੈ ਕੇ ਹਰਮੀਤ ਸਿੰਘ ਸੰਧੂ ਇੱਥੋਂ ਨਿਕਲੇ ਨੇ। ਤਾਂ ਸਿੱਧੀਆਂ ਤਸਵੀਰਾਂ ਇੱਥੇ Tarn Taran ਦੀਆਂ ਨੇ, ਜਿੱਥੇ ਤਾਂ ਇੱਥੋਂ ਹਰਮੀਤ ਸਿੰਘ ਸੰਧੂ ਹੁਣ ਬਾਹਰ ਉਹਨਾਂ ਦੇ ਸਮਰਥਕ ਜਿਹੜੇ ਨੇ ਇੰਤਜ਼ਾਰ ਕਰ ਰਹੇ ਨੇ ਉਹਨਾਂ ਦਾ। ਤਾਂ ਇੱਥੋਂ ਹਰਮੀਤ ਸਿੰਘ ਸੰਧੂ ਦਾ ਕਾਫਲਾ ਹੁਣ ਆਪਣੇ ਘਰ ਤੱਕ ਜਿਹੜਾ ਜਾਏਗਾ। ਤਾਂ ਫਾਈਨਲ ਜਿਹੜਾ ਰਿਜ਼ਲਟ ਹੈ, ਹਰਮੀਤ ਸਿੰਘ ਸੰਧੂ ਜਿਹੜੇ ਨੇ ਜਿਨ੍ਹਾਂ ਨੂੰ 42,619 ਵੋਟਾਂ ਜਿਹੜੀਆਂ ਮਿਲੀਆਂ ਨੇ ਤੇ ਦੂਸਰੇ ਨੰਬਰ ਤੇ ਅਕਾਲੀ ਦਲ ਦੇ ਉਮੀਦਵਾਰ ਜਿਹੜੇ ਨੇ ਉਹਨਾਂ ਨੂੰ 30,540 ਵੋਟਾਂ ਦੇ ਨਾਲ ਉਹ ਦੂਸਰੇ ਨੰਬਰ ਦੇ ਉੱਤੇ ਰਹੇ ਨੇ। ਤਾਂ ਇਹ ਤੋਂ ਹਰਮੀਤ ਸਿੰਘ ਸੰਧੂ ਜਿਹੜੇ ਨੇ ਉਹ ਜਿਹੜੇ ਲਗਾਤਾਰ ਇਹ DainikSavera ਦੇ ਜ਼ਰੀਏ ਤੁਸੀਂ ਦੇਖ ਸਕਦੇ ਲਾਈਵ ਦੀ ਸਿੱਧੀਆਂ ਤਸਵੀਰਾਂ ਨੇ, ਜਿੱਥੋਂ ਹਰਮੀਤ ਸਿੰਘ ਸੰਧੂ ਆਪਣੀ ਜਿੱਤ ਦਾ ਸਰਟੀਫਿਕੇਟ ਲੈ ਕੇ Tarn Taran ਤੋਂ ਜਿਹੜੇ ਨੇ ਉਹ ਦਫ਼ਤਰ ਤੋਂ ਨਿਕਲ ਰਹੇ ਨੇ। ਤਾਂ ਇੱਥੋਂ ਹੁਣ ਹਰਮੀਤ ਸਿੰਘ ਸੰਧੂ ਜਿਹੜੇ ਨੇ ਇਹ ਰੋਡ ਸ਼ੋਅ ਕੱਢ ਕੇ ਆਪਣੇ ਸਮਰਥਕਾਂ ਦੇ ਨਾਲ ਇੱਥੋਂ ਜਿਹੜੇ ਨੇ ਹੁਣ ਆਪਣੇ ਸ਼ਹਿਰ ਦੇ ਵਿੱਚੋਂ ਦੀ ਹੁੰਦੇ ਹੋਏ ਘਰਾਂ ਦੇ ਵਿੱਚ ਜਾਣਗੇ। ਤਾਂ ਇੱਥੇ ਦੇਖ ਸਕਦੇ ਹੋ ਤੁਸੀਂ ਹਰਮੀਤ ਸਿੰਘ ਸੰਧੂ ਜਿਹੜੇ ਨੇ ਬੈਠ ਗਏ ਨੇ ਇੱਥੋਂ ਤਸਵੀਰਾਂ ਦੇ ਵਿੱਚ, ਜਿਹੜੀਆਂ ਸਿੱਧੀਆਂ ਤਸਵੀਰਾਂ ਨੇ। ਤਾਂ ਹਰਮੀਤ ਸੰਧੂ ਜਿਹੜੇ ਨੇ ਇੱਥੋਂ ਆਪਣੇ ਸਮਰਥਕਾਂ ਦੇ ਨਾਲ ਇੱਥੇ ਘਿਰੇ ਹੋਏ ਦੇਖ ਸਕਦੇ ਹੋ ਤੇ ਇੱਥੋਂ ਹਰਮੀਤ ਸਿੰਘ ਸੰਧੂ ਦਾ ਕਾਫਲਾ ਜਿਹੜਾ ਹੈ ਉਹ ਨਿਕਲੇਗਾ।
ਇੱਥੇ ਘਿਰੇ ਹੋਏ ਦੇ ਵੇਖ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਸ਼ੈਰੀ ਕਲਸੀ ਜੀ ਉਹਨਾਂ ਦੇ ਨਾਲ ਨੇ ਤੇ ਇੱਥੇ ਸਾਰੇ ਹੀ ਵਰਕਰਾਂ ਦੇ ਨਾਲ। ਤਾਂ ਹੁਣ ਹਰਮੀਤ ਸਿੰਘ ਸੰਧੂ ਨੂੰ ਜਿਹੜੀ ਇਹ ਲੀਡ 15,000 ਪਲੱਸ ਵੋਟ ਦੇ ਨਾਲ ਹਰਮੀਤ ਸਿੰਘ ਸੰਧੂ ਜਿਹੜੇ ਨੇ ਇਹ ਜਿੱਤ ਜਿਹੜੀ ਉਹਨਾਂ ਨੇ ਪ੍ਰਾਪਤ ਕੀਤੀ ਹੈ। ਤੇ ਇੱਥੋਂ ਹਰਮੀਤ ਸਿੰਘ ਸੰਧੂ ਜਿਹੜੇ ਆਪਣੀ ਜਿੱਤ ਨੂੰ ਕੰਟੀਨਿਊ ਕਰਦੇ ਚੌਥੀ ਵਾਰੀ ਜਿਹੜੇ ਵਿਧਾਨ ਸਭਾ ਦੇ ਮੈਂਬਰ ਬਣੇ ਨੇ Tarn Taran ਤੋਂ। ਤੇ ਇੱਥੋਂ ਹਰਮੀਤ ਸਿੰਘ ਸੰਧੂ ਜਿਹੜੇ ਨੇ ਇਹ ਵੱਡੀ ਤਾਂ ਬੈਠ ਦੇਖ ਸਕਦੇ ਹੋ ਕਿ ਇੱਥੋਂ ਰੋਡ ਸ਼ੋਅ ਜਿਹੜਾ ਉਹਨਾਂ ਨੇ ਕੱਢਣਾ ਸ਼ੁਰੂ ਕਰ ਦਿੱਤਾ ਹੈ। ਤੇ ਇੱਥੋਂ ਹਰਮੀਤ ਸਿੰਘ ਸੰਧੂ ਹੁਣ ਨਿਕਲ ਕੇ ਉਹਨਾਂ ਦਾ ਕਾਫਲਾ ਜਿਹੜਾ ਹੈ ਉਹ ਨਿਕਲੇਗਾ। ਤੇ ਇੱਥੇ ਇਹ ਸਿੱਧੀਆਂ ਤਸਵੀਰਾਂ ਇੱਥੋਂ ਜਿਹੜਾ ਉਹਨਾਂ ਨੇ।
ਮਨਜੀਤ ਭਾਜੀ।